ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਲੈ ਕੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਲੈ ਲੈ ਵੇ ਸਰਪੰਚੀ, ਸਰਕਾਰੀ ਪੈਸਾ ਖਾਵਾਂਗੇ। ਕਈ ਸਾਲਾਂ ਤੋਂ ਸਰਪੰਚੀ ਦੇ ਲਈ ਇਹ ਬਹੁਤ ਹੀ ਢੁਕਵਾਂ ਗਾਣਾ ਗਾਇਆ ਜਾਂਦਾ ਰਿਹਾ ਹੈ ਜਾਂ ਇਹਨੂੰ ਸਮਝਿਆ ਜਾਂਦਾ ਰਿਹਾ ਹੈ ਕਿ ਸਰਪੰਚੀ ਉੱਤੇ ਬਹੁਤ ਢੁਕਵਾਂ ਹੈ ਇਹ ਗਾਣਾ। ਪਹਿਲਾਂ ਵੀ ਇਹ ਕਿਹਾ ਜਾਂਦਾ ਰਿਹਾ ਹੈ ਕਿ ਸਰਪੰਚੀ ਜਿੱਤਣੀ ਬਹੁਤ ਔਖੀ ਹੈ, ਮੁੱਖ ਮੰਤਰੀ ਬਣਨਾ ਹਜੇ ਸੌਖਾ ਹੈ। ਸਰਪੰਚੀ ਜਿੱਤਣ ਦੇ ਲਈ ਕਈ ਪਿੰਡਾਂ ਦੇ ਵਿੱਚ ਕਰੋੜਾਂ ਰੁਪਏ ਖਰਚ ਕਰਨ ਦੀਆਂ ਖਬਰਾਂ ਵੀ ਆਉਂਦੀਆਂ ਰਹੀਆਂ ਨੇ। ਇਸ ਵਾਰ ਵੀ ਜਦੋਂ ਪੰਚਾਇਤੀ ਚੋਣਾਂ ਦੀ ਘੋਸ਼ਣਾ ਹੋਈ, ਐਲਾਨ ਹੋਇਆ, ਤਾਂ ਬਹੁਤ ਚਿਰਾਂ ਤੋਂ, ਕਾਫੀ ਦੇਰ ਤੋਂ ਉਡੀਕ ਕੀਤੀ ਜਾ ਰਹੀ ਸੀ ਇਹਨਾਂ ਚੋਣਾਂ ਦੀ। ਜੋ ਲੋਕ ਇਹਨਾਂ ਚੋਣਾਂ ਨੂੰ ਉਡੀਕ ਰਹੇ ਸੀ, ਉਹਨਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਮੇਲੇ ਵਾਲਾ ਮਾਹੌਲ ਪਿੰਡਾਂ ਦੇ ਵਿੱਚ ਬਣ ਗਿਆ। ਪਹਿਲਾਂ ਸਰਪੰਚੀ ਨੂੰ ਲੋਕ ਭਲਾਈ ਦਾ, ਸੇਵਾ ਕਰਨ ਦਾ ਇੱਕ ਮਾਧਿਅਮ ਸਮਝਿਆ ਜਾਂਦਾ ਰਿਹਾ ਹੈ, ਲੇਕਿਨ ਹੌਲੀ-ਹੌਲੀ ਇਸ ਨੂੰ ਲੀਡਰੀ ਦੇ ਵਿੱਚ ਪੈਰ ਧਰਨ ਦਾ ਤਰੀਕਾ ਕਹਿ ਲਓ, ਪਹਿਲਾ ਕਦਮ ਮੰਨਿਆ ਜਾਣ ਲੱਗ ਗਿਆ। ਹੌਲੀ-ਹੌਲੀ ਇਹ ਚੌਧਰ ਦੀ ਲੜਾਈ, ਮੁੱਛ ਦਾ ਸਵਾਲ, ਫੋਕੀ ਟੌਰ, ਇਹਦੇ ਵਿੱਚ ਵੀ ਸਰਪੰਚੀ ਬਦਲ ਗਈ। ਗੁੱਟਬਾਜੀ, ਲੜਾਈ ਪਿੰਡਾਂ ਦੇ ਵਿੱਚ ਇਹਨਾਂ ਚੋਣਾਂ ਦੇ ਨਾਲ ਉਸ ਨੂੰ ਜੋੜ ਕੇ ਦੇਖਿਆ ਜਾਂਦਾ ਰਿਹਾ ਹੈ। ਇਸ ਵਾਰ ਵੀ ਜਦੋਂ ਪੰਜਾਬ ਸਰਕਾਰ ਨੇ ਗੁੱਟਬਾਜੀ ਜਾਂ ਪੈਸੇ ਦੀ ਬਰਬਾਦੀ ਨੂੰ ਨੱਥ ਪਾਉਣ ਲਈ, ਰੋਕਣ ਲਈ ਇੱਕ ਕਦਮ ਚੱਕਿਆ ਤੇ ਇਹ ਐਲਾਨ ਕੀਤਾ ਕਿ ਜੇ ਕਿਸੇ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਦੀ ਇਲੈਕਸ਼ਨ ਹੋ ਜਾਂਦੀ ਹੈ, ਸਰਪੰਚ ਚੁਣਿਆ ਜਾਂਦਾ ਹੈ, ਤਾਂ 5 ਲੱਖ ਦੀ ਗ੍ਰਾਂਟ ਉਸ ਪਿੰਡ ਨੂੰ ਦਿੱਤੀ ਜਾਊਗੀ। ਹੋਰ ਵੀ ਜਿਹੜਾ ਉਹਨਾਂ ਦਾ ਕੋਈ ਡਿਵੈਲਪਮੈਂਟ ਦਾ ਕੰਮ ਹੋਊਗਾ, ਉਹਨੂੰ ਪਹਿਲ ਦੇ ਆਧਾਰ ਤੇ ਸਰਕਾਰ ਵੱਲੋਂ ਕੀਤਾ ਜਾਏਗਾ। ਇਹ ਘੋਸ਼ਣਾ ਕੀਤੀ ਗਈ, ਐਲਾਨ ਕੀਤਾ ਗਿਆ। ਇਸ ਦੇ ਨਾਲ ਪਿੰਡਾਂ ਦੇ ਵਿੱਚ ਸਰਬਸੰਮਤੀ ਦੀਆਂ ਗੱਲਾਂ ਤਾਂ ਸ਼ੁਰੂ ਹੋਈਆਂ, ਲੇਕਿਨ ਇਹ ਸਰਬਸੰਮਤੀ ਨੂੰ ਲੈ ਕੇ ਇੱਕ ਨਵਾਂ ਟਰੈਂਡ ਵੀ ਜਿਹੜਾ ਹੈ, ਇੱਕ ਨਵਾਂ ਚੱਲਣ, ਇੱਕ ਨਵਾਂ ਵਰਤਾਰਾ ਵੀ ਸ਼ੁਰੂ ਹੋ ਗਿਆ ਹੈ। ਅੱਜ ਸਵੇਰ ਤੋਂ ਹੀ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੌਰਵਾਲ ਕਲਾਂ ਦੀ ਖਬਰ ਛਾਈ ਹੋਈ ਹੈ ਨਿਊਜ਼ ਚੈਨਲਸ ਦੇ ਉੱਤੇ। ਮੇਨ ਸਟ੍ਰੀਮ ਜਿੰਨੇ ਵੀ ਖਬਰ ਨਿਊਜ਼ ਚੈਨਲ ਨੇ, ਉਹਨਾਂ ਦੇ ਉੱਪਰ ਇਹ ਖਬਰ ਬਕਾਇਦਾ ਚਲਾਈ ਜਾ ਰਹੀ ਹੈ। ਬੀਜੇਪੀ ਦੇ ਇੱਕ ਵਰਕਰ ਕਹਿ ਲਓ, ਲੀਡਰ ਕਹਿ ਲਓ, ਉਹਨਾਂ ਨੇ ਬੋਲੀ ਲਗਾਈ ਹੈ, ਸਰਪੰਚੀ ਦਾ ਦਾਅਵਾ ਪੇਸ਼ ਕੀਤਾ ਕਿ ਜੇ ਸਰਬਸੰਮਤੀ ਦੇ ਨਾਲ ਉਹਨਾਂ ਨੂੰ ਸਰਪੰਚ ਬਣਾਇਆ ਜਾਂਦਾ ਹੈ ਤਾਂ 2 ਕਰੋੜ ਰੁਪਏ ਦੀ ਬੋਲੀ ਲਗਾਈ ਗਈ ਹੈ ਕਿ ਇਹ 2 ਕਰੋੜ ਰੁਪਇਆ ਉਹ ਪਿੰਡ ਦੇ ਵਿਕਾਸ ਦੇ ਉੱਪਰ ਖਰਚਣਗੇ। ਇਹ ਬੋਲੀ 50 ਲੱਖ ਤੋਂ ਸ਼ੁਰੂ ਹੋਈ ਸੀ ਤੇ ਹੌਲੀ-ਹੌਲੀ ਵੱਧਦੀ ਵੱਧਦੀ 2 ਕਰੋੜ ਤੱਕ ਪਹੁੰਚ ਗਈ ਤੇ ਹਜੇ ਇਹ ਖਤਮ ਨਹੀਂ ਹੋਈ ਹੈ। ਅੱਜ ਵੀ ਇਹ ਬੋਲੀ ਜਾਰੀ ਰਹੇਗੀ। ਅੱਜ ਵੀ ਉਸ ਪਿੰਡ ਦੇ ਲੋਕ ਜਿਹੜੇ ਨੇ, ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ ਕਿ ਜੋ ਵੀ ਸਰਪੰਚ ਬਣਨ ਦਾ ਇੱਛੁਕ ਹੈ, ਉਹ ਆ ਕੇ ਇਸ ਬੋਲੀ ਦੇ ਵਿੱਚ ਹਿੱਸਾ ਲਵੇ। ਜੋ ਸਭ ਤੋਂ ਵੱਧ ਪੈਸੇ ਦੀ ਬੋਲੀ ਲਗਾਊਗਾ, ਉਸ ਨੂੰ ਹੀ ਸਰਪੰਚ ਚੁਣਿਆ ਜਾਊਗਾ, ਸਰਬਸੰਮਤੀ ਦੇ ਨਾਲ ਸਰਪੰਚ ਬਣਾ ਦਿੱਤਾ ਜਾਊਗਾ। ਨਾਲ ਹੀ ਇਹਦੇ 'ਚ ਇਹ ਸ਼ਰਤ ਹੈ ਕਿ ਇਹ ਪੈਸੇ ਪਿੰਡ ਨੂੰ ਜਮ੍ਹਾਂ ਕਰਵਾਉਣੇ ਹੋਣਗੇ ਤੇ ਇਹ ਪਿੰਡ ਦੇ ਵਿਕਾਸ ਲਈ ਖਰਚੇ ਜਾਣਗੇ। ਉਸੇ ਟਾਈਮ ਹੀ ਜਮ੍ਹਾਂ ਕਰਵਾਉਣੇ ਪੈਣਗੇ, ਨਗਦ ਪੈਸੇ ਦੇਣੇ ਨੇ। ਮਤਲਬ ਇਹ ਕਿਹਾ ਗਿਆ ਹੈ ਕਿ ਜਿਹਨੇ ਬੋਲੀ ਲਾਉਣੀ ਹੈ, ਉਹ ਆਪਣੀ ਚੈੱਕ ਬੁੱਕ ਨਾਲ ਲੈ ਕੇ ਆਵੇ। ਜਦੋਂ ਬੋਲੀ ਦੀ ਪ੍ਰਕਿਰਿਆ ਖਤਮ ਹੁੰਦੀ ਹੈ ਤਾਂ ਉਹ ਚੈੱਕ ਕੱਟ ਕੇ ਉਨੀ ਰਕਮ ਦਾ ਦਵੇਗਾ ਤੇ ਜਿਸ ਨੂੰ ਨਾਲ ਦੀ ਨਾਲ ਕੈਸ਼ ਕਰਾ ਲਿਆ ਜਾਏਗਾ ਤੇ ਇਹ ਪੈਸੇ ਫਿਰ ਪਿੰਡ ਦੇ ਉੱਤੇ ਖਰਚੇ ਜਾਣਗੇ। ਐਤਵਾਰ ਨੂੰ ਹੀ ਇਕੱਲੇ ਇਸ ਪਿੰਡ ਦੇ ਵਿੱਚ ਬੋਲੀ ਨਹੀਂ ਹੋਈ, ਕਈ ਹੋਰ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਬੋਲੀ ਦੇ ਸਮਾਚਾਰ ਜਿਹੜੇ ਨੇ ਉਹ ਪ੍ਰਾਪਤ ਹੋਏ ਨੇ। ਵਰਤਾਰਾ ਦੇਖਣ ਨੂੰ ਮਿਲਿਆ ਹੈ ਕਿ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਬਣਨ ਦੇ ਲਈ ਬੋਲੀ ਲਗਾਈ ਗਈ ਹੈ। ਬਠਿੰਡਾ ਦੇ ਗਹਿਰੀ ਬੁੱਟਰ ਪਿੰਡ ਦੇ ਵਾਸੀ ਜਦੋਂ ਸਵੇਰੇ ਤੜਕਸਾਰ ਉੱਠੇ ਤੇ ਪਿੰਡ ਦੇ ਗੁਰੂ ਘਰ ਦੇ ਵਿੱਚ ਇਕੱਠੇ ਹੋਏ, ਤਾਂ ਉਹ ਇਸ ਲਈ ਇਕੱਠੇ ਹੋਏ ਸੀ ਕਿ ਉਹਨਾਂ ਦੇ ਮੁਤਾਬਿਕ ਇੱਕ ਜ਼ਰੂਰੀ ਕੰਮ ਉਹਨਾਂ ਨੇ ਨਿਬੇੜਨਾ ਸੀ। ਇਹ ਕੰਮ ਸੀ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਚੁਣਨਾ। ਲੋਕਾਂ ਵਿੱਚ ਚਾਅ ਸੀ, ਉਤਸ਼ਾਹ ਵੀ ਸੀ ਇਸ ਇਕੱਠ ਨੂੰ ਲੈ ਕੇ, ਇਸ ਮੀਟਿੰਗ ਨੂੰ ਲੈ ਕੇ। ਇਸੇ ਜੋਸ਼ ਦੇ ਵਿੱਚ ਪਿੰਡ ਦਾ ਇੱਕ ਵਾਸੀ ਮਨਜੋਤ ਸਿੰਘ, ਉਸਨੇ ਆਪਣੀ ਵਾਰੀ ਦੀ ਉਡੀਕ ਵੀ ਨਹੀਂ ਕੀਤੀ ਕਿ ਕਦੋਂ ਉਹਦੀ ਵਾਰੀ ਆਏਗੀ। ਉਸ ਨੇ ਖੜ੍ਹਾ ਹੋ ਕੇ ਐਲਾਨ ਕਰ ਦਿੱਤਾ ਕਿ ਮੈਂ 50 ਲੱਖ ਰੁਪਇਆ ਪਿੰਡ ਦੇ ਵਿਕਾਸ ਦੇ ਉੱਤੇ ਖਰਚਣ ਨੂੰ ਤਿਆਰ ਹਾਂ, ਨਾਲ ਜੇ ਉਸ ਨੂੰ ਸਰਪੰਚ ਚੁਣਿਆ ਗਿਆ ਸਰਬਸੰਮਤੀ ਦੇ ਨਾਲ। ਨਾਲ ਹੀ ਉਸਨੇ ਇਹ ਵੀ ਐਲਾਨ ਕਰਤਾ ਕਿ ਅੱਧੇ ਪੈਸੇ ਉਹ ਅੱਜ ਹੀ ਨਕਦ ਅਪਫਰੰਟ ਐਤਵਾਰ ਵਾਲੇ ਦਿਨ ਹੀ ਜਮ੍ਹਾਂ ਕਰਵਾ ਦੇਗਾ ਪਿੰਡ ਦੀ ਕਮੇਟੀ ਦੇ ਕੋਲੇ, ਜੇ ਉਸ ਨੂੰ ਚੁਣ ਲਿਆ ਜਾਂਦਾ ਹੈ। ਹਜੇ ਇਹ ਐਲਾਨ ਖਤਮ ਹੋਇਆ ਹੀ ਸੀ, ਪਿੰਡ ਦੇ ਲੋਕ ਵਿਚਾਰ ਰਹੇ ਸੀ, ਪੈਂਦੀ ਸੱਟੇ ਇੱਕ ਹੋਰ ਸੱਜਣ ਉਹ ਉੱਠ ਖੜ੍ਹਿਆ ਹੋਇਆ, ਉਹਦਾ ਨਾਮ ਬਿੱਕਰ ਸਿੰਘ ਸੀ। ਬਿੱਕਰ ਸਿੰਘ ਨੇ ਵੀ ਐਲਾਨ ਕਰਤਾ ਕਿ ਮੈਂ 60 ਲੱਖ ਰੁਪਇਆ ਖਰਚਣ ਨੂੰ ਤਿਆਰ ਹਾਂ, ਮੈਂ ਵੀ ਅੱਧੇ ਪੈਸੇ ਅੱਜ ਹੀ ਜਮ੍ਹਾਂ ਕਰਾਉਣ ਦੇ ਲਈ ਤਿਆਰ ਹਾਂ। ਲੇਕਿਨ ਕੋਈ ਫੈਸਲਾ ਹੋ ਨਹੀਂ ਸਕਿਆ। ਪਿੰਡ ਦੇ ਲੋਕ ਜਿਹੜੇ ਨੇ ਉਹ ਇਹ ਕਹਿ ਰਹੇ ਨੇ ਕਿ ਵਿਕਾਸ ਤਾਂ ਚਾਹੀਦਾ ਹੈ, ਵਿਕਾਸ ਦੇ ਲਈ ਪੈਸੇ ਚਾਹੀਦੇ ਨੇ, ਲੇਕਿਨ ਜਿਹੜਾ ਕੈਂਡੀਡੇਟ ਹੈ, ਜਿਹੜਾ ਸਰਪੰਚ ਅਸੀਂ ਚੁਣਨਾ ਹੈ, ਉਹ ਉਸ ਦੇ ਕਾਬਲ ਵੀ ਹੋਣਾ ਚਾਹੀਦਾ ਹੈ। ਇਕੱਲਾ ਪੈਸੇ ਦੀ ਗੱਲ ਦੇ ਉੱਤੇ ਉਹ ਇੰਨਾ ਸੰਤੁਸ਼ਟ ਨਹੀਂ ਹੋ ਰਹੇ ਸੀ। ਗੱਲਬਾਤ ਜਾਰੀ ਹੈ, ਹਜੇ ਫੈਸਲਾ ਨਹੀਂ ਹੋਇਆ। ਮਨਜੋਤ ਨੂੰ ਕਾਫੀ ਲੋਕ ਪਿੰਡ ਦਾ ਸਰਪੰਚ ਬਣਾਉਣਾ ਚਾਹੁੰਦੇ ਸੀ, ਕਿਉਂਕਿ ਉਹਨਾਂ ਮੁਤਾਬਿਕ ਉਹ ਲੜਕਾ ਸੁਲਝਿਆ ਹੋਇਆ ਸੀ ਜਾਂ ਕਾਬਿਲ ਸੀ ਤੇ ਉਹਦੇ ਕੋਲ ਪੂਰੀ ਪਲੈਨਿੰਗ ਵੀ ਸੀ ਕਿ ਮੈਂ ਪਿੰਡ ਦਾ ਕਿਹੜੇ-ਕਿਹੜੇ ਕੰਮ ਦੇ ਉੱਤੇ ਕਿੰਨਾ-ਕਿੰਨਾ ਪੈਸਾ ਖਰਚ ਕਰਨਾ ਹੈ।
ਲੇਕਿਨ ਬਿੱਕਰ ਸਿੰਘ ਉਸ ਤੋਂ ਜ਼ਿਆਦਾ ਪੈਸੇ ਖਰਚਣ ਨੂੰ ਤਿਆਰ ਸੀ ਤੇ ਇਸ ਲਈ ਇਹ ਸ਼ਸ਼ੋਪੰਜ, ਇਹ ਦੁਵਿਧਾ ਪਿੰਡ ਦੇ ਲੋਕਾਂ ਦੇ ਵਿੱਚ ਬਰਕਰਾਰ ਹੈ। ਅੱਜ ਇਸ ਦਾ ਫੈਸਲਾ ਹੋਣ ਦੀ ਸੰਭਾਵਨਾ ਹੈ। ਹੁਣ ਮਨਜੋਤ ਸਿੰਘ ਹੈ, ਉਸ ਨੇ ਜੋ ਆਪਣੀ ਪਲਾਨ ਪੇਸ਼ ਕੀਤੀ, ਉਹਨੇ ਕਿਹਾ ਕਿ ਮੈਂ 10 ਲੱਖ ਰੁਪਇਆ ਪਿੰਡ ਦੇ ਗਰਾਊਂਡ ਦੇ ਉੱਤੇ, ਪਲੇ ਗਰਾਊਂਡ ਦੇ ਉੱਤੇ ਖਰਚੂੰਗਾ, ਜਿੱਥੇ ਬੱਚੇ ਖੇਡ ਸਕਦੇ ਨੇ। 5 ਲੱਖ ਰੁਪਇਆ ਮੈਂ ਬੱਸ ਸਟੈਂਡ ਤੇ ਖਰਚੂੰਗਾ, ਬੱਸ ਸਟੈਂਡ ਨੂੰ ਸੁਧਾਰਿਆ ਜਾਊਗਾ, ਨਵਾਂ ਬਣਾਇਆ ਜਾਊਗਾ। 5 ਲੱਖ ਰੁਪਏ ਉਹ ਸਕੂਲ ਤੇ ਖਰਚੇਗਾ। ਇਸ ਤਰ੍ਹਾਂ ਦਾ ਉਹਨੇ ਵੇਰਵਾ ਲੋਕਾਂ ਦੇ ਸਾਹਮਣੇ ਪੇਸ਼ ਕੀਤਾ। ਉਧਰ ਬਿੱਕਰ ਸਿੰਘ ਨੂੰ ਜਦੋਂ ਪੁੱਛਿਆ ਗਿਆ ਕਿ ਉਸ ਦਾ ਕੀ ਪਲਾਨ ਹੈ, ਉਹਨੇ ਕੀ ਪਲਾਨ ਕੀਤੀ ਹੋਈ ਹੈ, ਪਿੰਡ ਦਾ ਵਿਕਾਸ ਕਿਵੇਂ ਕਰੇਗਾ, ਤਾਂ ਉਸ ਨੇ ਬੜਾ ਇੱਕ ਸੁਲਝਿਆ ਹੋਇਆ ਜਿਹੜਾ ਨੇਤਾਵਾਂ ਦਾ ਜਾਂ ਪੋਲੀਟੀਕਲ ਲੀਡਰਸ ਦਾ ਬਿਆਨ ਹੁੰਦਾ ਹੈ, ਉਸ ਤਰੀਕੇ ਦਾ ਜਵਾਬ ਦਿੱਤਾ। ਉਹ ਕਹਿੰਦਾ ਜੀ ਮੈਂ ਇੱਕ ਕਮੇਟੀ ਬਣਾਉਂਗਾ, ਉਹ ਕਮੇਟੀ ਫੈਸਲਾ ਲਿਆ ਕਰੂਗੀ ਕਿ ਕਿੰਨਾ ਪੈਸਾ ਕਿਸ ਚੀਜ਼ ਦੇ ਉੱਤੇ ਤੇ ਕਦੋਂ ਖਰਚਣਾ ਹੈ, ਉਹ ਸਾਰਾ ਕੁਝ ਉਹ ਕਮੇਟੀ ਡਿਸਾਈਡ ਕਰਿਆ ਕਰੂਗੀ। ਰੇੜਕਾ ਜਾਰੀ ਹੈ। ਅੱਜ ਦੇਖੋ ਇਹਦਾ ਫੈਸਲਾ ਹੁੰਦਾ ਹੈ, ਮੀਟਿੰਗ ਅੱਜ ਵੀ ਹੋਏਗੀ, ਕੀ ਨਤੀਜੇ ਦੇ ਉੱਤੇ ਪਿੰਡ ਵਾਲੇ ਪਹੁੰਚਦੇ ਨੇ, ਉਹ ਦੇਖਣ ਦਾ ਵਿਸ਼ਾ। ਇਸੇ ਪਿੰਡ ਤੋਂ 15 ਕਿਲੋਮੀਟਰ ਦੇ ਦੂਰ ਇੱਕ ਹੋਰ ਪਿੰਡ ਹੈ ਸੁਖਲੱਦੀ, ਉੱਥੇ ਵੀ ਸਰਪੰਚੀ ਨੂੰ ਲੈ ਕੇ ਬੋਲੀ ਲੱਗੀ। ਇੱਕ ਬੰਦੇ ਨੇ ਖੜੇ ਹੋ ਕੇ ਕਿਹਾ ਕਿ ਮੈਂ 12 ਕਨਾਲ ਜ਼ਮੀਨ ਹੈ ਉਹ ਪਿੰਡ ਦੇ ਗਰਾਊਂਡ ਵਾਸਤੇ ਦੇਣ ਨੂੰ ਤਿਆਰ ਹਾਂ। ਦੂਜਾ ਉੱਠਿਆ, ਉਹਨੇ 13 ਕਨਾਲ ਦੀ ਬੋਲੀ ਲਾ ਦਿੱਤੀ ਤੇ ਇੱਕ ਸ਼ਖਸ ਨੇ 14 ਕਨਾਲ ਦੀ ਬੋਲੀ ਲਾ ਦਿੱਤੀ। ਹੁਣ ਪਿੰਡ ਵਾਲੇ ਜਿਹੜੇ ਨੇ ਉਹ 14 ਕਨਾਲ ਦੀ ਬੋਲੀ ਲਾਉਣ ਵਾਲੇ ਕੁਲਵਿੰਦਰ ਸਿੰਘ ਦੇ ਹੱਕ ਵਿੱਚ ਹਨ, ਉਹਨੂੰ ਸਰਪੰਚ ਬਣਾਉਣਾ ਚਾਹੁੰਦੇ ਨੇ। 14 ਕਨਾਲ ਦੀ ਕੀਮਤ ਅੱਜ ਦੇ ਰੇਟਾਂ ਦੇ ਵਿੱਚ ਲਗਭਗ 50 ਲੱਖ ਰੁਪਏ ਦੀ ਬਣਦੀ ਹੈ। ਪਰ ਜਿਵੇਂ ਹੀ ਪਿੰਡ ਵਾਲੇ ਇਹ ਫੈਸਲਾ ਲੈਣ ਦੇ ਲਈ ਤਿਆਰ ਹੋ ਰਹੇ ਸੀ, ਇਕੱਠੇ ਹੋ ਰਹੇ ਸੀ, ਤਾਂ ਇੱਕ ਹੋਰ ਬਜ਼ੁਰਗ ਵਿਧਵਾ ਸੀ ਪਿੰਡ ਦੀ, ਉਸ ਨੇ ਐਲਾਨ ਕਰ ਦਿੱਤਾ ਕਿ ਮੈਂ 2 ਏਕੜ ਜ਼ਮੀਨ ਜਿਹੜੀ ਹੈ ਪਿੰਡ ਨੂੰ ਦਾਨ ਕਰੂੰਗੀ ਜੇ ਮੇਰੇ ਭਤੀਜੇ ਨੂੰ ਤੁਸੀਂ ਸਰਪੰਚ ਬਣਾਉਂਦੇ। ਹੁਣ ਪਿੰਡ ਵਾਲਿਆਂ ਦੇ ਮੁਤਾਬਿਕ ਇੱਕ ਹੋਰ ਕੈਂਡੀਡੇਟ ਵੀ ਹੈ, ਇੱਕ ਹੋਰ ਸ਼ਖਸ ਵੀ ਹੈ ਜੋ ਲੋਕਲ ਐਮਐਲਏ ਨੇ ਉੱਥੋਂ ਦੇ ਤਲਵੰਡੀ ਸਾਬੋ ਦੇ, ਬਲਜਿੰਦਰ ਕੌਰ, ਉਹਨਾਂ ਦਾ ਨਜ਼ਦੀਕੀ ਹੈ। ਉਹ ਵੀ ਹਰ ਹਾਲ ਦੇ ਵਿੱਚ ਸਰਪੰਚੀ ਲੜਨ ਨੂੰ ਤਿਆਰ ਹੈ, ਉਹ ਸਰਬਸੰਮਤੀ ਹੋਣ ਨਹੀਂ ਦਊਗਾ। ਜੇ ਕੁਲਵਿੰਦਰ ਦੇ ਹੱਕ ਦੇ ਵਿੱਚ ਫੈਸਲਾ ਕਰ ਵੀ ਲਿਆ ਤਾਂ ਵੀ ਉਹ ਸਰਪੰਚੀ ਲੜੇਗਾ। ਜੇ ਸਰਬਸੰਮਤੀ ਨਹੀਂ ਹੁੰਦੀ ਤੇ ਫਿਰ ਉਹ ਜ਼ਮੀਨ ਦੇਣ ਵਾਲਾ ਵਾਅਦਾ ਜਿਹੜਾ ਹੈ ਜਾਂ ਬੋਲੀ ਹੈ ਉਹ ਖਤਮ ਹੋ ਜਾਏਗੀ, ਕੈਂਸਲ ਹੋ ਜਾਏਗੀ। ਇਸ ਤਰ੍ਹਾਂ ਦੀਆਂ ਚਰਚਾਵਾਂ ਵੀ ਚੱਲ ਰਹੀਆਂ ਨੇ। ਇੱਥੇ ਵੀ ਕੋਈ ਫੈਸਲਾ ਨਹੀਂ ਹੋਇਆ। ਕਿਹਾ ਜਾ ਰਿਹਾ ਹੈ ਕਿ ਕੁਲਵਿੰਦਰ ਸਿੰਘ ਨੂੰ ਕਿਹਾ ਗਿਆ ਕਿ ਉਹ ਵੀ ਜਾ ਕੇ ਐਮਐਲਏ ਸਾਹਿਬ ਨੂੰ ਮਿਲੇ ਤੇ ਉਹ ਆਪਣੀ ਦਾਅਵੇਦਾਰੀ ਜਾਂ ਇਸ ਤਰ੍ਹਾਂ ਦੀ ਪੇਸ਼ਕਸ਼ ਉਹਨਾਂ ਦੇ ਸਾਹਮਣੇ ਰੱਖੇ ਕਿ ਮੈਂ ਪਿੰਡ ਲਈ ਇਹ ਕਰਨ ਨੂੰ ਤਿਆਰ ਹਾਂ। ਅੱਜ ਦੇਖੋ ਇਹਦਾ ਫੈਸਲਾ ਹੁੰਦਾ ਹੈ ਜਾਂ ਨਹੀਂ ਹੁੰਦਾ। ਮੁਕਤਸਰ ਦੇ ਵਿੱਚ ਵੀ ਇੱਕ ਪਿੰਡ ਦੇ ਵਿੱਚ 35 ਲੱਖ ਦੀ ਬੋਲੀ ਲੱਗੀ ਹੈ ਸਰਪੰਚੀ ਨੂੰ ਲੈ ਕੇ ਕਿ ਸਰਬਸੰਮਤੀ ਦੇ ਨਾਲ ਜੇ ਇੱਕ ਇਨਸਾਨ ਨੂੰ, ਇੱਕ ਸ਼ਖਸ ਨੂੰ ਚੁਣ ਲਿਆ ਜਾਂਦਾ ਹੈ ਤਾਂ ਉਹ 35 ਲੱਖ ਰੁਪਏ ਪਿੰਡ ਦੇ ਵਿਕਾਸ ਦੇ ਉੱਤੇ ਖਰਚ ਕਰੇਗਾ। ਹੁਣ ਕਈ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਸਰਬਸੰਮਤੀ ਦੇ ਲਈ ਬੋਲੀ ਚੱਲ ਰਹੀ ਹੈ, ਲੇਕਿਨ ਇਸ ਦੇ ਵਿੱਚ ਇਹ ਸਵਾਲ ਵੀ ਖੜਾ ਹੁੰਦਾ ਹੈ ਕਿ ਕੀ ਇਹ ਕਾਨੂੰਨੀ ਹੈ, ਕੀ ਗੈਰ ਕਾਨੂੰਨੀ ਤਾਂ ਨਹੀਂ, ਸੰਵਿਧਾਨ ਦੇ ਉਲਟ ਤਾਂ ਨਹੀਂ ਹੈ ਇਸ ਤਰ੍ਹਾਂ ਦੀ ਬੋਲੀ ਲਾਉਣਾ।
ਇਹ ਵੀ ਸਵਾਲ ਖੜ੍ਹੇ ਹੋ ਰਹੇ ਨੇ ਕਿ ਇਹ ਟਰੈਂਡ ਚੰਗਾ ਹੈ ਜਾਂ ਮਾੜਾ ਹੈ, ਇਹ ਚੱਲਣ ਜਿਹੜਾ ਨਵਾਂ ਸ਼ੁਰੂ ਹੋਇਆ ਹੈ, ਇਸ ਦੇ ਕੀ ਨਤੀਜੇ ਨਿਕਲਣਗੇ, ਇਹ ਚੰਗਾ ਹੈ, ਮਾੜਾ ਹੈ, ਇਸ ਉੱਪਰ ਚਰਚਾ ਹੋ ਰਹੀ ਹੈ। ਇੱਕ ਚੀਜ਼ ਹੋਰ ਬੜੀ ਸਾਫ਼ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਵਾਅਦਿਆਂ ਦੇ ਉੱਪਰ ਭਰੋਸਾ ਕਿਸੇ ਨੂੰ ਨਹੀਂ ਰਹਿ ਗਿਆ। ਸਭ ਨੂੰ ਪਤਾ ਹੈ ਕਿ ਜੇ ਸਰਪੰਚ ਬਣ ਗਿਆ, ਜਦੋਂ ਗ੍ਰਾਂਟਾਂ ਆਉਣਗੀਆਂ, ਉਹ ਗ੍ਰਾਂਟਾਂ ਪਤਾ ਨਹੀਂ ਖਰਚੀਆਂ ਜਾਣਗੀਆਂ ਜਾਂ ਨਹੀਂ ਖਰਚੀਆਂ ਜਾਣਗੀਆਂ, ਸਰਪੰਚ ਉਹ ਪੈਸੇ ਖੁਦ ਹੀ ਤਾਂ ਨਹੀਂ ਖਾ ਜਾਏਗਾ। ਉਹ ਭਰੋਸਾ ਜਿਹੜਾ ਹੈ ਉਹ ਖਤਮ ਹੋ ਗਿਆ ਹੈ। ਇਸੇ ਲਈ ਪਹਿਲਾਂ ਨਗਦ ਪੈਸੇ ਜਮ੍ਹਾਂ ਕਰਾਉਣ ਦੀ ਸ਼ਰਤ ਜਿਹੜੀ ਹੈ ਉਹ ਰੱਖੀ ਜਾ ਰਹੀ ਹੈ ਕਿ ਅੱਜ ਜੇ ਤੁਸੀਂ ਐਲਾਨ ਕਰਦੇ ਹੋ, ਤੁਹਾਨੂੰ ਚੁਣਿਆ ਜਾਂਦਾ ਹੈ, ਤਾਂ ਉਹ ਪੈਸੇ ਜਿਹੜੇ ਬੋਲੀ ਦੇ ਹੋਣਗੇ ਉਹ ਅੱਜ ਹੀ ਨਗਦ ਜਿਹੜੇ ਨੇ ਉਹ ਜਮ੍ਹਾਂ ਕਰਾਏ ਜਾਣਗੇ। ਇਸ ਤਰ੍ਹਾਂ ਦਾ ਚੱਲਣ ਸ਼ੁਰੂ ਹੋ ਗਿਆ। ਜਿੱਥੋਂ ਤੱਕ ਇਹਦੀ ਕਾਨੂੰਨੀ ਮਾਨਤਾ ਬਾਰੇ ਗੱਲ ਹੈ, ਇਲੈਕਸ਼ਨ ਕਮਿਸ਼ਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰਾਵਧਾਨ, ਇਸ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਰੱਖੀ ਗਈ ਕਿ ਤੁਸੀਂ ਬੋਲੀ ਲਾਓ ਕਿ ਮੈਂ ਇੰਨੇ ਖਰਚ ਕਰੂੰਗਾ ਤਾਂ ਮੈਨੂੰ ਸਰਪੰਚ ਬਣਾ ਦਿੱਤਾ ਜਾਵੇ। ਲੇਕਿਨ ਇਹ ਵੀ ਗੈਰ ਕਾਨੂੰਨੀ ਨਹੀਂ ਹੈ ਕਿ ਪਿੰਡ ਦੇ ਸਰਪੰਚ ਚੁਣੇ ਜਾਣ ਵਾਸਤੇ ਕੋਈ ਬੰਦਾ ਕੋਈ ਵਾਅਦਾ ਕੀ ਕਰਦਾ ਹੈ। ਵਾਅਦਾ ਤਾਂ ਮੈਨੀਫੈਸਟੋ ਜਿਹੜੀਆਂ ਨੇ ਪਾਰਟੀਆਂ ਵੀ ਇਲੈਕਸ਼ਨਾਂ ਦੇ ਵਿੱਚ ਕਰਦੀਆਂ ਰਹਿੰਦੀਆਂ ਨੇ, ਪੂਰਾ ਕਰਨ ਜਾਂ ਨਾ ਕਰਨ ਉਹ ਬਾਅਦ ਦੀ ਗੱਲ ਹੈ। ਇੱਥੇ ਵੀ ਉਹ ਇਨਸਾਨ ਵਾਅਦਾ ਕਰ ਰਿਹਾ ਹੈ, ਲੇਕਿਨ ਫਰਕ ਹੈ ਕਿ ਉਹ ਪੈਸੇ ਨਗਦ ਜਮ੍ਹਾਂ ਕਰਾ ਰਿਹਾ ਹੈ। ਸੋ ਇਹ ਵੀ ਵਾਅਦਾ ਕਰਨਾ ਵੀ ਜਿਹੜਾ ਹੈ ਉਹ ਗੈਰ ਕਾਨੂੰਨੀ ਨਹੀਂ ਹੈ, ਲੋਕ ਵਾਅਦਾ ਕਰਦੇ ਨੇ। ਲੇਕਿਨ ਇਹਦੇ ਵਿੱਚ ਇੱਕ ਸਵਾਲ ਉਹ ਵੀ ਬੜਾ ਉੱਭਰ ਕੇ ਬਾਹਰ ਆ ਰਿਹਾ ਹੈ, ਉਹ ਇਹ ਆ ਰਿਹਾ ਕਿ ਸਰਪੰਚੀ ਫੇਰ ਸੇਵਾ ਦੀ ਜਾਂ ਲੋਕ ਭਲਾਈ ਦੀ ਭਾਵਨਾ ਨਾਲ ਤਾਂ ਜੁੜੀ ਰਹਿ ਹੀ ਨਹੀਂ ਗਈ, ਇਹ ਤੇ ਧਨਾਢਾਂ ਦੀ ਖੇਡ ਹੋ ਗਈ ਹੈ। ਜਿਵੇਂ ਬਾਕੀ ਆਪਾਂ MLA, ਨੇਤਾਗਿਰੀ, ਮਿਨਿਸਟਰੀਆਂ ਕਹਿੰਦੇ ਆ ਕਿ ਉਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ, ਇਹ ਪੋਲੀਟੀਸ਼ੀਅਨਸ ਜਿਹੜੇ ਨੇ ਉਹ ਸਾਰੇ ਧਨਾਢਾਂ, ਰਾਜਨੀਤੀ ਧਨਾਢਾਂ ਦੀ ਖੇਡ ਹੈ। ਜੇ ਤੁਹਾਡੇ ਕੋਲ ਪੈਸਾ ਹੈ, ਕਰੋੜਾਂ ਰੁਪਏ ਹੈ, ਤਾਂ ਹੀ ਤੁਸੀਂ ਰਾਜਨੀਤੀ ਵਿੱਚ ਆ ਸਕਦੇ ਹੋ। ਉਹੀ ਗੱਲ ਸਰਪੰਚੀ ਦੇ ਵਿੱਚ ਹੋ ਰਿਹਾ ਹੈ ਕਿ ਜੇ ਤੁਸੀਂ ਧਨਾਢ ਹੋ, ਕਰੋੜਾਂ ਰੁਪਏ ਖਰਚ ਕਰ ਸਕਦੇ ਹੋ, ਤਾਂ ਹੀ ਤੁਸੀਂ ਸਰਪੰਚ ਬਣੋਗੇ। ਮਾਤੜ ਬੰਦਾ ਸਰਪੰਚੀ ਦੇ ਸੁਪਨੇ ਵੀ ਨਹੀਂ ਦੇਖ ਸਕਦਾ। ਲੇਕਿਨ ਇਹਦੇ ਨਾਲ ਨਾਲ ਇੱਕ ਜਿਹੜੀ ਦਲੀਲ ਦਿੱਤੀ ਜਾ ਰਹੀ ਹੈ, ਉਹ ਵੀ ਦਿੱਤੀ ਜਾ ਰਹੀ ਹੈ ਕਿ ਪੈਸੇ ਤਾਂ ਪਹਿਲਾਂ ਵੀ ਖਰਚੇ ਜਾ ਰਹੇ ਸੀਗੇ ਸਰਪੰਚੀ ਦੇ ਵਿੱਚ, ਧਨਾਢ ਲੋਕ ਹੀ ਸਰਪੰਚੀ ਕਰ ਰਹੇ ਸੀ, ਲੱਖਾਂ ਕਰੋੜਾਂ ਰੁਪਏ ਖਰਚੇ ਜਾ ਰਹੇ ਸੀ, ਲੇਕਿਨ ਉਹ ਪੈਸੇ ਖਰਚੇ ਜਾ ਰਹੇ ਸੀ ਲੋਕਾਂ ਨੂੰ ਸ਼ਰਾਬਾਂ ਪਿਲਾਉਣ ਦੇ ਲਈ, ਨਸ਼ਾ ਵੰਡਣ ਦੇ ਲਈ ਜਾਂ ਵੋਟਾਂ ਖਰੀਦਣ ਦੇ ਲਈ। ਜੇ ਉਹੀ ਪੈਸਾ ਇਹਨਾਂ ਚੀਜ਼ਾਂ ਦੇ ਉੱਪਰ ਨਾ ਖਰਚ ਹੋ ਕੇ ਪਿੰਡ ਦੀ ਭਲਾਈ ਦੇ ਵਾਸਤੇ ਖਰਚ ਹੋ ਰਿਹਾ ਹੈ, ਪਿੰਡ ਦੇ ਵਿਕਾਸ ਦੇ ਵਾਸਤੇ ਖਰਚ ਹੋ ਰਿਹਾ ਹੈ, ਪਿੰਡ ਦੀ ਤਰੱਕੀ ਦੇ ਵਾਸਤੇ ਖਰਚ ਹੋ ਰਿਹਾ ਹੈ, ਫਿਰ ਲੋਕਾਂ ਨੂੰ ਕੀ ਇਤਰਾਜ਼ ਹੈ? ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਜੇ ਪੈਸਾ ਗਲਤ ਥਾਂ ਵਰਤਣ ਦੀ ਜਗ੍ਹਾ ਤੇ ਕਿਸੇ ਚੰਗੇ ਪਾਸੇ ਲੱਗ ਰਿਹਾ ਹੈ ਤਾਂ ਉਹਦਾ ਫਾਇਦਾ ਇਸ ਸੂਬੇ ਨੂੰ, ਇਸ ਪਿੰਡ ਨੂੰ, ਇਸ ਪੰਜਾਬ ਸੂਬੇ ਨੂੰ ਹੀ ਹੋਵੇਗਾ, ਇਹਦਾ ਨੁਕਸਾਨ ਤਾਂ ਕੋਈ ਹੈ ਨਹੀਂ। ਲੇਕਿਨ ਇੱਕ ਪਾਸੇ ਆਪਾਂ ਇਹ ਰੋਜ਼ ਦਲੀਲਾਂ ਪੇਸ਼ ਕਰਦੇ ਹਾਂ ਜਦੋਂ ਵੀ ਕਿਤੇ ਡਿਸਕਸ਼ਨ ਹੁੰਦਾ ਹੈ ਕਿ ਜਿਹੜਾ ਖੇਤੀ ਹੈ ਉਹ ਲਾਹੇਵੰਦੀ ਦਾ ਧੰਦਾ ਨਹੀਂ ਹੈ। ਕਿਸਾਨ ਬਹੁਤ ਹੀ ਸਟ੍ਰੈਸ 'ਚ ਹੈ, ਦਬਾਅ 'ਚ ਹੈ। ਜੱਟ ਖੁਦਕੁਸ਼ੀਆਂ ਕਰ ਰਹੇ ਨੇ ਕਿ ਉਹਨਾਂ ਕੋਲ ਉਹਨਾਂ ਦਾ ਖਰਚਾ ਚਲਾਉਣ ਲਈ ਪੈਸੇ ਨਹੀਂ, ਕਰਜ਼ੇ ਦੇ ਵਿੱਚ ਡੁੱਬੇ ਹੋਏ ਨੇ। ਦੂਜੇ ਪਾਸੇ ਲੱਖਾਂ ਕਰੋੜਾਂ ਦੀ ਬੋਲੀ ਸਿਰਫ ਸਰਪੰਚ ਬਣਨ ਵਾਸਤੇ ਲਾਉਣਾ, ਫਿਰ ਉਹ ਕਿੰਨਾ ਕੁ ਜਾਇਜ਼ ਜਾਂ ਕਿੰਨਾ ਕੁ ਮੋਰਲੀ ਕਰੈਕਟ ਹੈ, ਇਹ ਵੀ ਸਵਾਲ ਜਿਹੜੇ ਨੇ ਉਹ ਖੜ੍ਹੇ ਹੋ ਰਹੇ ਨੇ। ਇੱਕ ਪਾਸੇ ਟੀਵੀ ਚੈਨਲਾਂ ਦੇ ਉੱਤੇ ਬੁੱਧੀਜੀਵੀ ਇਹ ਡਿਸਕਸ ਕਰ ਰਹੇ ਸੀ, ਇਹ ਕਾਫੀ ਇਹ ਇਲੈਕਸ਼ਨ ਦੀ ਟਾਈਮਿੰਗ ਨੂੰ ਲੈ ਕੇ ਕਿ ਇਹ ਗਲਤ ਸਮੇਂ ਦੇ ਉੱਤੇ ਚੋਣਾਂ ਅਨਾਉਂਸ ਕਰ ਦਿੱਤੀਆਂ, ਲੋਕਾਂ ਦੇ ਵਿੱਚ ਬਿਲਕੁਲ ਉਤਸ਼ਾਹ ਨਹੀਂ ਹੋਏਗਾ, ਇਸ ਤਰ੍ਹਾਂ ਦੀਆਂ ਦਲੀਲਾਂ ਪੇਸ਼ ਕਰ ਰਹੇ ਸੀ ਕਿ ਇੱਕ ਪਾਸੇ ਤਾਂ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ, ਕਿਸਾਨ ਮੰਡੀਆਂ ਦੇ ਵਿੱਚ ਬੈਠੇ ਹੋਣਗੇ ਆਪਣੀ ਫਸਲ ਨੂੰ ਵੇਚਣ ਦੇ ਲਈ, ਤੇ ਦੂਸਰੇ ਪਾਸੇ ਤਿਉਹਾਰਾਂ ਦਾ ਸੀਜ਼ਨ ਹੈ, ਤਿਉਹਾਰ ਆ ਰਹੇ ਨੇ ਤੇ ਲੋਕ ਤਿਉਹਾਰ ਮਨਾਉਣਗੇ ਜਾਂ ਉਹ ਸਰਪੰਚੀ ਦੇ ਵਿੱਚ ਉਲਝਣਗੇ, ਇਹ ਵੀ ਦਲੀਲਾਂ ਦਿੱਤੀਆਂ ਜਾ ਰਹੀਆਂ ਸੀ। ਪਰ ਇੱਧਰ ਲੋਕਾਂ ਦਾ ਬੋਲੀ ਦੇ ਵਿੱਚ ਵੱਧ ਚੜ੍ਹ ਕੇ ਸ਼ਾਮਿਲ ਹੋਣਾ ਉਤਸ਼ਾਹ ਨੂੰ ਦਰਸਾ ਰਿਹਾ ਹੈ ਕਿ ਉਤਸ਼ਾਹ ਦੀ ਕੋਈ ਕਮੀ ਨਹੀਂ ਹੈ। ਚੋਣਾਂ ਦੇ ਵਿੱਚ ਲੋਕ ਓਨੇ ਹੀ ਉਤਸ਼ਾਹ ਦੇ ਨਾਲ ਹਿੱਸਾ ਲੈਣਗੇ, ਓਨੀ ਹੀ ਦਿਲਚਸਪੀ ਦਿਖਾਉਣਗੇ ਜਿੰਨੀ ਪਹਿਲਾਂ ਦਿਖਾਈ ਜਾ ਰਹੀ ਹੈ। ਉਹਦੇ ਵਿੱਚ ਝੋਨੇ ਦਾ ਸੀਜ਼ਨ ਜਾਂ ਤਿਉਹਾਰਾਂ ਦਾ ਕੋਈ ਫਰਕ ਨਹੀਂ ਪਏਗਾ, ਕੋਈ ਢਿੱਲ ਮੱਠ ਨਹੀਂ ਆਏਗੀ ਉਤਸ਼ਾਹ ਦੇ ਵਿੱਚ। ਉਤਸ਼ਾਹ ਉਵੇਂ ਹੀ ਬਰਕਰਾਰ ਹੈ, ਲੋਕ ਉਵੇਂ ਹੀ ਪੈਸਾ ਵਹਾਉਣ ਨੂੰ ਤਿਆਰ ਨੇ, ਸਿਰਫ ਸਰਪੰਚੀ ਦਾ ਟੈਗ ਆਪਣੇ ਉੱਪਰ ਲਾਉਣ ਲਈ ਜਾਂ ਸਰਪੰਚੀ ਦਾ ਅਹੁਦਾ ਇਖਤਿਆਰ ਕਰਨ ਲਈ। ਪੰਜਾਬ ਦੇ ਲੋਕ ਉਵੇਂ ਹੀ ਵੱਧ ਚੜ੍ਹ ਕੇ ਇਹਨਾਂ ਇਲੈਕਸ਼ਨਾਂ ਦੇ ਵਿੱਚ ਹਿੱਸਾ ਲੈਣ ਦੇ ਲਈ ਤਤਪਰ ਨੇ, ਤਿਆਰ ਨੇ ਤੇ ਉਸੇ ਉਤਸ਼ਾਹ ਦੇ ਨਾਲ ਉਹ ਆਪਣਾ ਸਰਪੰਚ ਜ਼ਰੂਰ ਚੁਣਨਗੇ। ਧੰਨਵਾਦ।